ਭਗਤਾਂ ਨੂੰ ਪਿਆਰੀ ਲੱਗਦੀ, ਜਗਦੀ ਕਿ ਭਗਤਾਂ ਨੂੰ ਪਿਆਰੀ ਲੱਗਦੀ। ਨਾਲ ਸ਼ਰਧਾ ਜਗਾਈਏ ਇਸ ਜੋਤ ਨੂੰ ਜਵਾਲਾ ਦਾ ਧਿਆਨ ਕਰਕੇ। ਜੈ ਮਾਂ, ਜੈ ਮਾਂ। ਨੂਰੀ ਰਹਿਮਤਾਂ ਦੇ ਨਾਲ ਝੋਲੀ ਭਰ ਲਈ ਕੇ ਮਾਂ ਦਾ ਗੁਣਗਾਨ ਕਰਕੇ। ਜੈ ਮਾਂ, ਜੈ ਮਾਂ। ਨਾਲ ਸ਼ਰਧਾ ਜਗਾਈਏ ਇਸ ਜੋਤ ਨੂੰ ਜਵਾਲਾ ਦਾ ਧਿਆਨ ਕਰਕੇ। ਨੂਰੀ ਰਹਿਮਤਾਂ ਦੇ ਨਾਲ ਝੋਲੀ ਭਰ ਲਈ ਕੇ ਮਾਂ ਦਾ ਗੁਣਗਾਨ ਕਰਕੇ। ਹਾਏ ਕਰਮਾਂ ਕਰਮਾਂ ਦੀ ਦਾਰ ਕੌਣ ਮਾਰਦਾ ਜੋ ਮੰਦਿਰਾਂ ਦੇ ਵਿੱਚ ਸਜਦੀ, ਸਜਦੀ ਮੰਦਿਰਾਂ ਦੇ ਵਿੱਚ ਸਜਦੀ। ਤੇਰੀ ਅੜੀਏ ਠੁਮਕੇ ਦਾ ਸੁੰਦਰੀ ਦਾ ਵਾਰਾ, ਕਿ ਜਗਮਗ ਜੋਤ ਜਗਦੀ, ਜਗਦੀ, ਜਗਮਗ ਜੋਤ ਜਗਦੀ, ਜਗਦੀ, ਕਿ ਜਗਮਗ ਜੋਤ ਜਗਦੀ।
ਜੈਕਾਰਾ ਜੋਤਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਓਮ ਨਮঃ ਪਾਰਵਤੀ ਪਤੈ, ਹਰ ਹਰ ਮਹਾਦੇਵ। ਬੀਬੀਆਂ ਸਾਡੀਆਂ ਬੈਠੀਆਂ ਨੇ, ਕਿਉਂਕਿ ਜਿੱਥੇ ਸ਼ਕਤੀ ਹੁੰਦੀ ਆ, ਉਹ ਪਰਿਵਾਰ, ਉਹ ਸੰਸਥਾਵਾਂ, ਉਹ ਦੇਸ਼ ਹਮੇਸ਼ਾ ਕਾਮਯਾਬੀਆਂ ਤੇ ਹੁੰਦੇ ਨੇ, ਕਿਉਂਕਿ ਉਹਨੂੰ ਲਕਸ਼ਮੀ ਦਾ ਰੂਪ ਹੀ ਮੰਨਿਆ ਜਾਂਦਾ ਔਰਤ ਨੂੰ। ਜਿਸ ਘਰ ਦੇ ਵਿੱਚ ਔਰਤ ਖੁਸ਼ ਆ, ਉਸ ਘਰ ਦੇ ਵਿੱਚ ਬਹੁਤ ਬਰਕਤਾਂ ਹੁੰਦੀਆਂ ਨੇ। ਜੋ ਇਨਸਾਨ ਔਰਤ ਦੀ ਕਦਰ ਕਰਦੇ ਨੇ, ਚਾਹੇ ਉਹ ਮਾਂ ਦੇ ਰੂਪ 'ਚ ਹੋਵੇ, ਧੀ ਦੇ ਰੂਪ 'ਚ ਹੋਵੇ, ਭੈਣ ਦੇ ਰੂਪ 'ਚ ਹੋਵੇ, ਕਿਸੇ ਵੀ ਰੂਪ ਦੇ ਵਿੱਚ ਆ, ਉਹਦੀ ਕਦਰ ਕਰਨੀ, ਉਹਦੀ ਇੱਜ਼ਤ ਕਰਨੀ ਉਸ ਇਨਸਾਨ ਨੂੰ ਬਹੁਤ ਸਿਖਰਾਂ ਤੇ ਲੈ ਜਾਂਦਾ। ਗੱਲ ਕਰਾਂਗੇ ਆਪਾਂ ਪਰਮਿੰਦਰ ਜੀ ਬਾਰੇ, ਜਿਹੜੀ ਕਿ ਬਹੁਤ ਹੀ ਪਿਆਰੀ, ਸੁਚੱਜੀ, ਬੜੀ ਪਵਿੱਤਰ ਰੂਹ ਸੀ, ਕਿਉਂਕਿ ਪਰਮਾਤਮਾ ਹਮੇਸ਼ਾ ਚੰਗੇ ਕੰਮਾਂ ਲਈ ਚੰਗੀਆਂ ਰੂਹਾਂ ਨੂੰ ਚੁਣਦਾ ਹੈ। ਅਸੀਂ ਜਿੰਨਾ ਮਰਜ਼ੀ, ਕੋਈ ਵੀ ਇਨਸਾਨ ਦੁਨੀਆ 'ਚ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ ਕਿ ਅਸੀਂ ਸੰਸਥਾਵਾਂ ਬਣਾ ਕੇ ਅਸੀਂ ਕੁਝ ਵੱਡਾ ਕਰ ਦਈਏ ਜਾਂ ਅਸੀਂ ਬਹੁਤ ਵੱਡੀ ਗੱਲ ਕਰ ਲਈਏ, ਨਹੀਂ, ਜਿੰਨੀ ਦੇਰ ਪਰਮਾਤਮਾ ਨਹੀਂ ਨਾ ਚੁਣਦਾ, ਉਨੀ ਦੇਰ ਆਪਾਂ ਕੁਝ ਨਹੀਂ ਕਰ ਸਕਦੇ। ਸਾਰੀ ਕਲਮ, ਸਾਰੀ ਸਕ੍ਰਿਪਟ ਪਰਮਾਤਮਾ ਦੇ ਹੱਥ 'ਚ ਆ, ਉਸ ਮਾਂ ਆਦਿ ਸ਼ਕਤੀ ਦੇ ਹੱਥ ਵਿੱਚ ਆ। ਅਸੀਂ ਬੋਲਦੇ ਹਾਂ, ਅਸੀਂ ਦੇਖਦੇ ਹਾਂ, ਤੁਰਦੇ ਫਿਰਦੇ ਹਾਂ, ਇਹ ਮਾਂ ਆਦਿ ਸ਼ਕਤੀ ਦੀ ਸ਼ਕਤੀ ਦੇ ਸਦਕਾ ਹੀ ਆਪਾਂ ਸਭ ਕੁਝ ਕਰਦੇ ਹਾਂ। ਉਹਦੀ ਸ਼ਕਤੀ ਸਾਡੇ ਅੰਦਰ ਆ, ਤਾਂ ਅਸੀਂ ਸਭ ਕੁਝ ਕਰਦੇ ਹਾਂ। ਸੋ ਮੈਂ ਇਹੀ ਗੱਲ ਕਹਾਂਗੀ ਕਿ ਆਪਾਂ ਸੰਸਾਰ ਤੇ ਆਏ ਹਾਂ, ਹਰੇਕ ਨੇ ਚਲੇ ਜਾਣਾ ਹੈ। ਪੰਜਾਂ ਤੱਤਾਂ ਦਾ ਸਰੀਰ ਹੈ, ਰੂਹ ਕਦੇ ਨਹੀਂ ਮਰਦੀ, ਕਦੇ ਨਹੀਂ ਮਿਟਦੀ, ਉਹਨੂੰ ਕੋਈ ਚੀਜ਼ ਪੈਦਾ ਨਹੀਂ ਹੋਈ ਜਿਹੜੀ ਉਹਨੂੰ ਖਤਮ ਕਰ ਦੇਵੇ, ਕਿਉਂਕਿ ਇਹ ਪਰਮਾਤਮਾ ਦਾ ਉਹਦਾ ਅੰਸ਼ ਆ। ਪਰਮਾਤਮਾ ਦੇ ਅੰਸ਼ ਨੂੰ ਕੋਈ ਖਤਮ ਨਹੀਂ ਕਰ ਸਕਦਾ। ਹਾਂ, ਇਹ ਉਹਦੀ ਇੱਕ ਲੀਲਾ ਹੈ ਸੱਚੇ ਪਾਤਸ਼ਾਹ ਦੀ, ਉਸ ਮਾਂ ਸ਼ਕਤੀ ਦੀ, ਭੋਲੇ ਸ਼ੰਕਰ ਦੀ ਇੱਕ ਲੀਲਾ ਹੈ ਕਿ ਉਹਨਾਂ ਨੇ ਪੰਜਾਂ ਤੱਤਾਂ ਦਾ ਇੱਕ ਬੁੱਤ ਬਣਾ ਕੇ, ਸਰੀਰ ਬਣਾ ਕੇ ਉਹਦੇ ਵਿੱਚ ਰੂਹ ਨੂੰ ਪਾਇਆ। ਕਿਉਂ? ਧਰਤੀ ਤੇ ਭੇਜਿਆ ਵੀ ਜਾ, ਜਾ ਕੇ ਚੰਗੇ ਕੰਮ ਕਰਕੇ ਆ। ਤੇ ਜਦੋਂ ਲੋਕ ਇੱਥੇ ਆਉਂਦੇ ਨੇ ਇਸ ਧਰਤੀ ਦੇ ਉੱਤੇ, ਜਿਹੜਾ ਇਨਸਾਨ ਜੋ ਵਧੀਆ ਵਧੀਆ ਕਰਮ ਕਰਦਾ ਹੈ, ਉਹੀ ਲੇਖਾ ਜੋਖਾ ਤੁਹਾਡਾ ਅੱਗੇ ਜਾ ਕੇ ਹੋਣਾ, ਹੋਰ ਕੁਛ ਵੀ ਨਹੀਂ। ਤੁਸੀਂ ਇੱਥੇ ਕੀ ਖਾਧਾ, ਕੀ ਪੀਤਾ, ਕਿਹੜੀਆਂ ਗੱਡੀਆਂ ਲਈਆਂ, ਵੱਡੀਆਂ ਵੱਡੀਆਂ ਬ੍ਰਾਂਡਡ ਕੱਪੜੇ ਪਾਏ, ਕਿੱਡੇ ਕਿੱਡੇ ਪੈਸੇ ਕਮਾਏ, ਕਿੰਨੇ ਕਿੰਨੇ ਵੱਡੇ ਰੁਤਬੇ ਪਾਏ, ਇਹ ਕਿਸੇ ਨੇ ਕੁਛ ਨਹੀਂ ਪੁੱਛਣਾ। ਪਰ ਪਰਮਾਤਮਾ ਦੀ ਕਚਹਿਰੀ 'ਚ ਇਹ ਨਹੀਂ ਪੁੱਛਿਆ ਜਾਣਾ। ਉੱਥੇ ਇਹ ਪੁੱਛਿਆ ਜਾਣਾ, ਕਿਸੇ ਰੋਂਦੇ ਨੂੰ ਹਸਾਇਆ ਸੀ, ਕਿਸੇ ਭੁੱਖੇ ਨੂੰ ਖਵਾਇਆ ਸੀ, ਕਿਸੇ ਪਿਆਸੇ ਨੂੰ ਪਾਣੀ ਪਿਲਾਇਆ ਸੀ, ਕਿਸੇ ਦੁਖੀ ਹਿਰਦੇ ਦੇ ਦਿਲ ਦੇ ਹੱਥ ਰੱਖ ਕੇ ਉਹਨੂੰ ਵਰਾਇਆ ਸੀ। ਇਹ ਗੱਲਾਂ ਜਾਣੀਆਂ ਨੇ ਨਾਲ। ਸੋ ਇਹ ਜਿਹੜੀ ਰੂਹ ਸੀ ਪ੍ਰਮਿੰਦਰ, ਉਹਨੇ ਇਹ ਸਭ ਕੁਝ ਕੀਤਾ, ਉਹਨੇ ਆ ਕੇ ਸੇਵਾ ਕੀਤੀ ਸਾਰਿਆਂ ਦੀ। ਏਦਾਂ ਦੇ ਕਰਮ ਆਪਾਂ ਜਦੋਂ ਕਰਦੇ ਹਾਂ ਤਾਂ ਖੁਸ਼ੀ-ਖੁਸ਼ੀ ਇਸ ਸੰਸਾਰ 'ਚ ਜਾਂਦੇ ਹਾਂ, ਨਹੀਂ ਤਾਂ ਬਹੁਤ ਸਾਰੀਆਂ ਟੈਨਸ਼ਨਾਂ ਲੈ ਕੇ ਜਾਂਦੇ ਹਾਂ, ਧੀਆਂ ਪੁੱਤਾਂ ਦੀਆਂ, ਘਰ-ਬਾਰ ਦੀਆਂ, ਹੋਰ ਪਤਾ ਨਹੀਂ ਕਿੰਨੀਆਂ ਕੁ ਟੈਨਸ਼ਨਾਂ ਹਰ ਘਰ ਦੇ ਵਿੱਚ। ਸਾਰੀਆਂ ਬੀਬੀਆਂ ਸਾਡੀਆਂ ਬੈਠੀਆਂ ਨੇ, ਮਾਤਾਵਾਂ, ਭੈਣਾਂ, ਬੱਚੀਆਂ ਬੈਠੀਆਂ ਨੇ, ਹਰ ਘਰ ਦੇ ਵਿੱਚ ਇੱਕ ਕਹਾਣੀ ਆ ਟੈਨਸ਼ਨ ਦੀ। ਟੈਨਸ਼ਨ ਸਾਡੇ ਕੋਲ ਆ, ਪਰ ਕਦੋਂ ਟੈਨਸ਼ਨ ਨਹੀਂ ਹੁੰਦੀ? ਜਦੋਂ ਸਾਡੀ ਲਿਵ ਉਹਦੇ ਨਾਲ ਜੁੜ ਜਾਂਦੀ, ਜਦੋਂ ਅਸੀਂ ਇਹ ਕਹਿੰਦੇ ਹਾਂ ਕੋਈ ਨਾ ਮਾਲਕ ਤੂੰ ਸਾਨੂੰ ਇਸ ਧਰਤੀ ਤੇ ਭੇਜਿਆ, ਤੂੰ ਕਰਨਾ ਜੋ ਕੁਛ ਕਰਨਾ, ਤੂੰ ਤੇਰੀ ਲੀਲਾ ਹੈ, ਸਾਡੇ ਹੱਥ ਕੁਛ ਨਹੀਂ ਹੈਗਾ, ਅਸੀਂ ਕੁਛ ਕਰਨਾ ਹੀ ਨਹੀਂ ਹੈਗਾ। ਸਰੈਂਡਰ ਕਰ ਦਿਓ, ਹੱਥ ਚੱਕ ਦੇ ਉੱਤੇ ਵੀ ਬਸ ਤੂੰ ਹੀ ਕਰਨਾ ਜੋ ਕੁਛ ਕਰਨਾ, ਤੁਹਾਨੂੰ ਕਦੇ ਕੋਈ ਟੈਨਸ਼ਨ ਨਹੀਂ ਹੋਊਗੀ। ਤੁਹਾਡੇ ਆਪਣੇ ਆਪ ਕੰਮ ਵੀ ਬਣਨੇ ਸ਼ੁਰੂ ਹੋ ਜਾਣੇ ਆ। ਜਿਹੜੀਆਂ ਰੁਕਾਵਟਾਂ ਤੁਹਾਡੇ ਕੰਮਾਂ 'ਚ ਪੈਂਦੀਆਂ ਸੀ ਉਹ ਵੀ ਬਣਨਗੇ। ਕਿੱਦਾਂ ਬਣਨਗੇ? ਤੁਸੀਂ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਸੱਸ ਸਹੁਰੇ ਦੀ ਸੇਵਾ ਕਰੋ, ਬੱਚਿਆਂ ਨੂੰ ਸਤਿਕਾਰ ਦਿਓ। ਜਿਹੜੀਆਂ ਘਰਾਂ ਦੇ ਵਿੱਚ ਧੀਆਂ ਦਾ ਜਨਮ ਹੁੰਦਾ ਹੈ, ਮੱਥੇ ਤੂੜੀ ਨਾ ਪਾਓ ਕਿ ਸਾਡੇ ਘਰੇ ਕੁੜੀ ਜੰਮ ਗਈ, ਉਹਦਾ ਸਤਿਕਾਰ ਕਰੋ। ਲਕਸ਼ਮੀ ਉਹ ਦੇਵੀ ਦਾ ਰੂਪ ਆ। ਤੁਸੀਂ ਬਹੁਤ ਕਿਸਮਤ ਵਾਲੇ, ਭਾਗਾਂ ਵਾਲੇ ਆ ਜਦੋਂ ਤੁਹਾਡੇ ਘਰ ਦੇ ਵਿੱਚ ਇੱਕ ਨੰਨੀ ਪਰੀ, ਇੱਕ ਬੱਚੀ ਜਨਮ ਲੈਂਦੀ ਆ।
ਪਰਲੇ ਪਾਸੇ ਆ ਗਏ।
ਮਾਂ ਆਦਿ ਸ਼ਕਤੀ ਨੂੰ ਜਦੋਂ ਤੁਸੀਂ ਦੇਖਣਾ ਹੋਵੇ ਤਾਂ ਇੱਕ ਸੱਚੀ ਸੁੱਚੀ ਔਰਤ ਮਾਂ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ। ਪਰਮਾਤਮਾ ਕਹਿੰਦਾ ਕਿ ਮੈਂ ਆਪਣਾ ਰੂਪ ਬਣਾ ਕੇ ਮਾਂ ਦੇ ਵਿੱਚ ਭੇਜਿਆ ਹੈ, ਤੁਹਾਨੂੰ ਉਹਨੇ ਸ- ਸਜਾਉਣਾ ਹੈ ਔਰ ਸੰਵਾਰਨਾ, ਤੁਹਾਡੀ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਖੜੇ ਹੋਣਾ। ਇੱਕ ਮਾਂ ਹੀ ਐਸੀ ਆ, ਮਾਂ ਪਿਓ ਜਿਹੜੇ ਬਿਨਾਂ ਕਿਸੇ ਮਤਲਬ ਦੇ, ਬਿਨਾਂ ਕਿਸੇ ਪੈਸੇ ਦੇ, ਬਿਨਾਂ ਕਿਸੇ ਕਿਸੇ ਵੀ ਕੋਈ ਮਤਲਬ ਨਹੀਂ ਹੈਗਾ ਉਹਨਾਂ ਨੂੰ, ਪਰ ਉਹ ਆਪਣੇ ਬੱਚਿਆਂ ਲਈ ਹਮੇਸ਼ਾ ਖੜੇ ਆ। ਸੋ ਜਦੋਂ ਅਸੀਂ ਅੱਖਾਂ ਫੇਰ ਲੈਂਦੇ ਹਾਂ ਮਾਂ ਬਾਪ ਲਈ ਨਾ, ਫਿਰ ਪਰਮਾਤਮਾ ਸਾਨੂੰ ਕਦੇ ਨਹੀਂ ਬਖਸ਼ਦਾ। ਸਭ ਤੋਂ ਵੱਡਾ ਗੁਨਾਹ ਦੁਨੀਆ ਦੇ ਵਿੱਚ ਇਹੀ ਆ ਜਦੋਂ ਅਸੀਂ ਆਪਣੇ ਮਾਂ ਬਾਪ ਦੀ ਕਦਰ ਨਹੀਂ ਕਰਦੇ। ਤੁਸੀਂ ਇੱਕ ਵਾਰੀ ਆਪਣੇ ਮਾਂ ਬਾਪ ਦੇ ਪੈਰਾਂ ਨੂੰ ਹੱਥ ਲਾ ਕੇ ਦੇਖੋ, ਉਹਨਾਂ ਦੀ ਦਿਲੋਂ ਇੱਜ਼ਤ ਕਰਕੇ ਦੇਖੋ, ਜਿੰਨੇ ਤੁਹਾਡੇ ਕੰਮ ਅੜੇ ਹੋਏ ਨੇ ਸਾਰੇ ਹੀ ਬਣ ਜਾਣਗੇ। ਔਰ ਔਰਤਾਂ ਦੀ ਕਦਰ ਕਰਕੇ ਦੇਖੋ, ਛੋਟੀਆਂ ਬੱਚਿਆਂ ਦੀ ਕਦਰ ਕਰਕੇ ਦੇਖੋ। ਇਹ ਇੱਕ ਜਿਹੜਾ ਪ੍ਰੋਗਰਾਮ ਸੀਗਾ, ਅਹ ਇਹੀ ਹੈ ਕਿ ਜ਼ਿੰਦਗੀ ਦੇ ਵਿੱਚ ਖੁਸ਼ ਰਹੋ, ਟੈਨਸ਼ਨਾਂ ਨਹੀਂ ਲੈਣੀਆਂ, ਸੱਚੇ ਪਾਤਸ਼ਾਹ ਨੂੰ ਧਿਆਉਂਦੇ ਰਹੋ ਔਰ ਚੰਗੇ ਕੰਮ ਕਰਦੇ ਰਹੋ। ਪਰਿਵਾਰ ਦੇ ਵਿੱਚ ਏਦਾਂ ਰਹੋ ਕਿ ਰਿਸ਼ਤੇ ਕਦੇ ਨਹੀਂ ਮਿਲਦੇ ਹੈਗੇ। ਇਹ ਪਤਾ ਨਹੀਂ ਕਿੰਨੀ ਕੁ ਜਰਨੀ ਹੈ, ਕਿੰਨੀ ਕੁ ਜ਼ਿੰਦਗੀ ਹੈ, ਪਤਾ ਹੀ ਨਹੀਂ ਹੈਗਾ। ਅੱਜ ਸੁੱਤੇ ਆ, ਸਵੇਰੇ ਉੱਠਣਾ ਹੈ, ਪਤਾ ਨਹੀਂ ਨਹੀਂ ਉੱਠਣਾ। ਇਸ ਕਰਕੇ ਪਰਿਵਾਰ ਦੇ ਵਿੱਚ ਜਿਹੜੇ ਰਿਸ਼ਤੇ ਪਰਮਾਤਮਾ ਨੇ ਤੁਹਾਨੂੰ ਦਿੱਤੇ ਨੇ, ਉਹਨਾਂ ਦਾ ਸਤਿਕਾਰ ਕਰੋ, ਪਿਆਰ ਕਰੋ। ਤੁਸੀਂ ਦੇਖੋ ਤੁਹਾਡੀ ਜ਼ਿੰਦਗੀ ਕਿੰਨੀ ਸੋਹਣੀ ਬਣ ਜਾਣੀ। ਸੋ ਪ੍ਰਮਿੰਦਰ ਜੀ ਨੂੰ ਬਹੁਤ ਸਾਰੀ ਦੁਆਵਾਂ ਨੇ, ਪ੍ਰਾਰਥਨਾ ਹੈ ਸੱਚੇ ਪਾਤਸ਼ਾਹ ਅੱਗੇ ਕਿ ਹੇ ਸੱਚੇ ਪਾਤਸ਼ਾਹ, ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ।
ਉੱਚਾ ਮੇਰਾ ਬਾਹਰ
ਔਰ ਅਸੀਂ ਲੋਕ ਵੀ, ਜਿੰਨੇ ਵੀ ਹੋਰ ਭੈਣਾਂ ਸਾਡੀਆਂ, ਜਿੰਨੇ ਵੀ ਹੋਰ ਇੱਥੇ ਲੋਕ ਨੇ, ਉਹ ਵੀ ਉਸ ਰਾਹ ਤੇ ਤੁਰ ਸਕਣ ਜਿਹੜੇ ਜਿਹੜੀਆਂ ਪੈੜਾਂ ਉਹ ਛੱਡ ਕੇ ਗਏ ਨੇ, ਉਹਨਾਂ ਪੈੜਾਂ ਦੇ ਉੱਤੋਂ ਹੀ ਤੁਰੋ ਤੇ ਚੰਗੇ ਕੰਮ ਕਰੋ। ਸਾਡੇ ਮੀਨੂ ਗੋਇਲ ਜੀ ਭੈਣ ਜੀ ਸਾਡੇ ਬਹੁਤ ਹੀ ਅੱਛੇ ਅੱਛੀ ਰੂਹ ਨੇ, ਸਮਾਜ ਸੇਵਕਾ ਨੇ, ਤੁਹਾਡੇ ਲਈ ਹਮੇਸ਼ਾ ਖੜੇ ਨੇ। ਤੁਹਾਨੂੰ ਪਤਾ ਹੀ ਆ, ਤੁਹਾਡੇ ਸ਼ਹਿਰ ਦੀ ਇੱਕ ਅੱਛੀ ਪਰਸਨੈਲਿਟੀ ਆ, ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਖੜਦੇ ਨੇ, ਇਹਨਾਂ ਦੀ ਸੰਸਥਾ ਤੁਹਾਡੇ ਦੁੱਖਾਂ ਸੁੱਖਾਂ 'ਚ ਖੜਦੀ ਆ। ਸੋ ਤੁਸੀਂ ਇਹਨਾਂ ਦੇ ਨਾਲ ਜੁੜ ਕੇ ਰਹੋ। ਹੋਰ ਵੀ ਜਿਹੜੀਆਂ ਸੰਸਥਾਵਾਂ ਹੈਗੀਆਂ ਨੇ ਜਿਹੜੇ ਚੰਗੇ ਕੰਮ ਕਰਦੇ, ਉਹਨਾਂ ਸਾਰਿਆਂ ਦੇ ਨਾਲ ਜੁੜੋ, ਉਹਨਾਂ ਨੂੰ ਸਹਿਯੋਗ ਦਿਆ ਕਰੋ ਔਰ ਇਹੋ ਜਿਹੇ ਲੋਕਾਂ ਦੀਆਂ ਯਾਦਾਂ ਜ਼ਰੂਰ ਮਨਾਇਆ ਕਰੋ ਜਿਹੜੇ ਤੁਹਾਨੂੰ ਕੁਛ ਦੇ ਕੇ ਗਏ।
ਤੁਸੀਂ ਉੱਧਰ ਅੱਗੇ ਨਿਕਲ ਜਾਓ ਅੱਗੇ ਆ ਜਾਓ। ਨਾਲ
ਤੇ ਬਸ ਮੈਂ ਇੰਨਾ ਹੀ ਕਹਿੰਦੀ ਹੋਈ ਅਹ, ਬਸ ਤੁਹਾਡੇ ਤੋਂ ਇਜਾਜ਼ਤ ਲਵਾਂ ਕਿ ਮੈਂ ਅੱਗੇ ਪਹੁੰਚਣਾ ਪ੍ਰੋਗਰਾਮ ਤੇ। ਮੇਰਾ ਦਿਲ ਨਹੀਂ ਕਰਦਾ ਕਿ ਅੱਛੇ ਆ ਤੁਸੀਂ ਰੂਹਾਂ ਬੈਠੀਆਂ, ਸਾਰੇ ਮੀਡੀਆ ਵਾਲੇ, ਸਾਰੇ ਸਾਡੇ ਸਾਰੇ ਭਰਾ ਜਿਹੜੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ thanks.
ਵਿੱਚ ਮਾੜਾ ਜਿਹਾ
ਤੁਸੀਂ ਇੱਕ ਚੰਗੀ ਸੁਚੱਜੀ ਵਧੀਆ ਰੂਹ ਨੂੰ ਅਹ, ਸ਼ਰਧਾਂਜਲੀ ਦੇਣ ਵਾਸਤੇ ਪਹੁੰਚੇ ਹੋ। Thank you so much. ਤੁਸੀਂ ਇਹੋ ਜਿਹੀਆਂ ਚੰਗੀਆਂ ਰੂਹਾਂ ਦੀਆਂ ਯਾਦਾਂ ਨੂੰ ਤਾਜ਼ਾ ਰੱਖਿਆ ਕਰੋ।
ਸਰਦੂ ਸਰਦੂ ਸਰਦੂਲ ਜੀ ਦੇ ਦੋ ਅਹ, ਸ਼ਬਦ ਤੁਸੀਂ ਭੇਟ ਦੇ ਸੁਣਾ।
ਨੂਰੀ ਦੀਦੀ ਜੀ, ਇੱਕ ਦੋ ਲਾਈਨਾਂ ਸੁਣਾ ਦਿਓ, ਦੋ ਲਾਈਨ ਕੋਈ ਵੀ ਸੁਣਾ ਦਿਓ, ਪਰਿਵਾਰ ਦੀਆਂ ਦੋ ਲਾਈਨਾਂ।
ਰੱਖ ਚਰਨਾਂ ਦੇ ਕੋਲ, ਰੱਖ ਚਰਨਾਂ ਸਾਰੇ ਸੁਣਨ ਨੂੰ ਤਿਆਰ ਹੈ ਜੀ।
ਢੋਲਕੀ
ਅੱਜ ਫਿਰ ਕਿਹੜੇ ਕਿਹੜੇ ਨਾਲ ਮੰਡਲੀ ਕਿੱਥੇ ਸਾਡੀ?
ਹੈਗੀ ਹੈਗੀ ਢੋਲਕੀ ਹੈਗੀ
ਮੰਡਲੀ ਆ ਜਾਓ।
ਅਸੀਂ ਉਹਦੇ ਜਾ
ਅਸੀਂ ਬਰੀਦ ਆ ਉਹਨਾਂ ਦੇ ਅਸੀਂ।
ਦੋ ਲਾਈਨਾਂ ਹੀ, ਕਿਉਂਕਿ ਸਰਦੂਲ ਸਿਕੰਦਰ ਜੀ ਦੀ ਜੋ
ਹਾਂਜੀ,
ਆਪਣੀ।
ਉਹਨਾਂ ਨੇ ਗਾਇਆ ਉਹ ਨਹੀਂ ਗਾ ਸਕਦੇ ਆਪਾਂ। ਉਹਨਾਂ ਦਾ ਗਾਣਾ ਬਹੁਤ ਵੱਡਾ ਸੀ, ਤਾਂ ਮੇਰੇ ਲਈ ਤਾਂ ਉਹ ਕ੍ਰਿਸ਼ਨ ਭਗਵਾਨ ਦੀ ਮੂਰਤੀ ਸੀ।
ਇਸ ਮੰਦਿਰ ਦੇ ਵਿੱਚ ਉਹਨਾਂ ਦੀਆਂ ਭੇਟੇ ਹੋਈ।
ਸ਼ਿਵ ਉਹ ਸ਼ਿਵ ਮਹਾਰਾਜ ਦਾ ਡਮਰੂ ਸੀਗਾ, ਜੋ ਉਹਨਾਂ ਦਾ ਰਿਦਮ ਤੇ ਸਵਾਸ ਸੀਗਾ।
ਉਹਨਾਂ ਦੀ ਪਹਿਲਾਂ ਹੀ ਮੰਦਰ ਚ ਸਾਡੇ।
ਹਾਂ।
ਦੇ ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾ, ਦੇ ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾ। ਤੇਰੇ
ਕਰਾਂ ਨੌਕਰੀ ਤੇਰੇ ਮਦਨ ਤੇ, ਤੇਰੇ ਮਦਨ ਤੇ ਕਰਾਂ ਨੌਕਰੀ, ਸੱਦ ਲੈ ਤੂੰ ਇੱਕ ਵਾਰ ਮਾਈ ਨੀ ਮੈਨੂੰ ਤੇਰੇ ਚਰਨਾਂ ਦਾ ਪਿਆਰ, ਮਾਈ ਨੀ ਮੈਨੂੰ ਰੱਖ ਲੈ ਸੇਵਾ, ਤੇਰੇ ਚਰਨਾਂ ਦਾ ਪਿਆਰ, ਮਾਈ ਨੀ ਮੈਨੂੰ ਰੱਖ ਲੈ ਸੇਵਾ।
ਜੈ ਮਾਤਾ ਦੀ।